ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਅਪਡੇਟ ਵੀਡੀਓ ਦੇ ਵਿੱਚ। ਅੱਜ ਦੀ ਜਾਣਕਾਰੀ ਜਿਹੜੀ ਲੈ ਕੇ ਆਏ ਆ, ਅੱਜ ਪਹੁੰਚੇ ਹੋਏ ਆ ਆਪਾਂ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਇੱਕ ਤਾਂ ਉਹ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ, ਤੇ ਇੱਕ ਉਹਨਾਂ ਭਰਾਵਾਂ ਦਾ ਲਾਂਭਾ ਦੂਰ ਕਰ ਦਿੰਦੇ ਜਿਹੜੇ ਭਰਾ ਕਹਿੰਦੇ ਸੀ ਬਾਈ ਅਸੀਂ ਮਾਤੜ ਬੰਦੇ ਆ, ਤੂੰ ਮਈਆਂ ਲੱਖ ਲੱਖ ਵਾਲੀਆਂ ਵਿਖਾਉਣਾ। ਅੱਜ ਤੁਹਾਨੂੰ ਮਿੱਤਰੋ ਇੱਕ ਮੈਂਹ ਵਿਖਾਉਣੀ ਆ, ਭਾਅ ਵੀ ਤੁਹਾਡੇ ਕੰਮ ਦਾ, ਦੁੱਧ ਵਾਲੀ ਮੈਂਹ, ਚੰਗੇ ਹਵਾਨੇ ਵਾਲੀ, ਲੇਵੇ ਵਾਲੀ, ਲੰਡੀ ਪੂਛੋਂ ਆ ਮਿੱਤਰੋ। ਆਓ ਕਰਦੇ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਦੇਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੱਡੇ ਬਾਈ? ਸਿਹਤਾਂ ਤੇ ਪਰਿਵਾਰ? ਅੱਛਾ, ਨਾਮ ਦੱਸ ਦੇ ਇੱਕ ਵਾਰੀ ਆਪਣਾ ਬਾਈ ਚੋਪਰਾ। ਹਾਂਜੀ, ਕੀ ਨਾਮ ਵੀਰੇ? ਅਸ਼ੋਕ। ਅਸ਼ੋਕ ਬਾਈ, ਘਰ ਆਪਣਾ ਕਿਹੜੇ ਪਾਸੇ ਆ ਗਿਆ? ਨਹਿਰ ਵਾਲੇ ਪਾਸੇ ਆ ਗਿਆ। ਅੱਛਾ ਅਸ਼ੋਕ ਬਾਈ, ਜੇ ਕਿਸੇ ਨੇ ਆਉਣਾ ਹੋਵੇ, ਕਈ ਵਾਰੀ ਫੋਨ ਨਹੀਂ ਲੱਗਦਾ, ਕੀ ਪੁੱਛ ਕੇ ਆਵੇ ਬਾਈ?
ਇਹ ਬਾਈ ਜੀ ਆਪਣਾ ਮੁਕਤਸਰ ਰੋਡ।
ਅੱਛਾ, ਠੀਕ ਹੈ ਵੀਰੇ। ਅੱਛਾ, ਅੱਜ ਜਾਨਵਰ ਆਪਾਂ ਦੋ ਵੇਚਣੇ ਆ ਹਨਾ ਬਾਈ? ਤੇ ਪਹਿਲੇ ਨੰਬਰ ਤੇ ਜਿਹੜੀ ਮੱਝ ਆ ਬਾਈ, ਕਿੰਨਵਾਂ ਸੂਆ? ਪੁੱਤ ਪਾਸੇ ਹੋ ਜਾ ਮਾੜੇ। ਕਿੰਨਵਾਂ ਸੂਆ ਸੂਣਾ ਇਹਨੇ ਬਾਈ?
ਇਹ ਚੌਥਾ ਸੂਆ।
ਹਾਂਜੀ।
ਤੇ ਠੰਡੀ ਮਿੱਠੀ ਬਹੁਤ ਵਧੀਆ ਜੀ।
ਕਿੰਨੇ ਦਿਨ ਪਏ ਬਾਈ ਇਹਦੇ?
ਇਹਦੇ ਵੀਰੇ 5 ਤਰੀਕ ਨੂੰ ਦਿਨ ਪੂਰੇ।
ਠੀਕ ਹੈ, 5 ਤਰੀਕ ਨੂੰ ਹੈ। ਅੱਜ ਇੱਕ ਹੋ ਗਈ। ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਵੀਰੇ 10 ਤੋਂ ਪਲੱਸ ਜਾਊਗੀ।
ਵੀ 10 ਤੋਂ ਬਾਹਰ ਬਾਹਰ ਦੇ ਦਿੰਦੀ ਆ। ਠੀਕ ਹੈ ਬਾਈ, ਠੀਕ ਹੈ। ਚਵਾਈ ਚੁਈ ਪੋਲੀ ਆ ਜਰੂਰ, ਜਿਵੇਂ ਥਣ ਮੰਨ ਲਾ ਇੱਕ ਭਾਰਾ ਰੱਖਦੀ, ਕੋਈ ਨੁਕਸ ਤਾਂ ਨਹੀਂ ਉਹਦੇ ਵਿੱਚ?
ਮੈਂ ਤਾਂ 2 ਦਿਨ 2 ਦਿਨ ਕਰਦੀ।
ਠੀਕ ਹੈ ਬਾਈ, ਠੀਕ ਹੈ। ਅੱਛਾ, ਸੀਲ ਸੂਲ ਆ ਹੈ। ਰੇਟ ਬਾਈ ਕੀ ਰਹੂਗਾ? ਦੇਣ ਲੈਣ ਵਾਲੀ ਗੱਲ ਹੀ ਕਰੀ।
ਰੇਟ ਬਾਈ ਆਪਾਂ ਦੇ ਲੈਣਗੇ, ਆਪਾਂ ਵੱਡਾ ਨਹੀਂ ਕਰਨਾ, ਬਸ ਨਿੱਕਾ ਜਿਹਾ ਰੇਟ ਕਰਾਂਗੇ।
ਹਾਂ, ਕਰ ਦੇ ਫਿਰ।
ਰੇਟ ਦਾ ਦੇ ਦੀ 72,000 ਦੀ।
ਮੇਰਾ ਮਾਣ ਕਿੰਨਾ ਹੋ ਜੂ?
1000 ਕਢਾ ਦੇ।
71,000 ਦੀ? 70 ਦੀ ਕਰ ਦੇ ਯਾਰ।
ਪੂਰੇ 70 ਦੀ।
ਚੱਲ ਜਾਣ ਦੇ, ਕੱਢੀ ਬਾਈ, ਮਾਰ ਥਾਪੀ ਇਹਦੇ ਤੋਰ ਕੇ ਨੂੰ। ਲੈ ਵੀ ਮਿੱਤਰੋ, 70,000 ਦੇ ਵਿੱਚ ਦੇਤੀ ਆ ਤੁਹਾਨੂੰ ਮੈਂਹ। ਵੇਖੋ ਵੱਡੀ ਵੁੱਡੀ ਮੈਂਹ ਆ, ਕਿਤੇ ਇਹ ਨਾ ਸੋਚਿਆ ਜੇ ਵੀ ਨਿੱਕੀ ਜਿਹੀ ਆ। ਕੱਦ ਕੁੱਦ ਮੈਂਹ ਦਾ ਪੂਰਾ, ਪੂਛੋਂ ਲੰਡੀ ਆ, ਦੁੱਧ ਚ ਝੰਡੀ ਆ। ਮੈਂਹ ਮਿੱਤਰੋ ਸਿੰਗ ਵਾਲੇ ਪਾਸੇ ਥੋੜੀ ਜਿਹੀ ਦਾਸ ਆ, ਬਾਕੀ ਅੰਗਾ ਪੈਰਾਂ ਤੋਂ ਖਾਸ ਆ। ਥਣ ਇੱਕ ਜ਼ਰੂਰ ਭਾਰਾ ਦਿਖਾਉਂਦੀ ਆ, ਉਹ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਕੇ ਦੱਸਤਾ। ਓਕੇ ਦੀ ਰਿਪੋਰਟ ਆ। ਸੂਆ ਚੌਥਾ ਲਾ ਲਿਓ, ਪੰਜਵਾਂ ਲਾ ਲਿਓ, ਤੁਹਾਡੇ ਤੇ ਡਿਪੈਂਡ ਆ ਕਿੰਨਵਾਂ ਤੁਸੀਂ ਗਿਣਦੇ ਆ। ਪਰ ਜਿਹੜੇ ਭਰਾ ਡੈਰੀਆਂ ਵਾਲੇ ਆ, ਦੁੱਧ ਵਾਲੇ ਮੇਰੇ ਨਾਲ ਭਰਾ ਜੁੜੇ ਹੋਏ, ਉਹਨਾਂ ਦੇ ਲਈ ਤੋਹਫਾ ਮੈਂਹ ਆ ਬਾਈ। 70,000 ਰੁਪਏ ਦੇ ਵਿੱਚ ਤੁਹਾਨੂੰ ਮੈਂਹ ਸੱਜਰ ਮਿਲ ਜਾਣੀ ਆ। ਸਾਰੀ ਗਰਮੀ ਨਜ਼ਾਰਿਆਂ ਨਾਲ ਦੁੱਧ ਪੀਆ ਜੇ, ਐਨ ਓਕੇ ਦੀ ਰਿਪੋਰਟ ਆ ਹਰ ਪਾਸੇ। ਬੰਨ੍ਹ ਦੇ ਬਾਈ ਇਹਨੂੰ, ਲਿਆ ਵੀਰੇ, ਮੋੜ ਲਿਆ ਬਾਈ। ਲੈ ਵੀ ਪਿਊਸ ਕਰ ਲਾ। ਲੈ ਵੀ ਮਿੱਤਰੋ, ਇਹਦਾ 70,000 ਰੁਪਏ ਦੇ ਵਿੱਚ। ਅੱਛਾ ਵੀਰੇ, 2 ਨੰਬਰ ਵਾਲੀ ਗਾਂ ਬਾਈ।
2 ਨੰਬਰ ਵਾਲੀ ਗਾਂ ਵੀਰ ਜੀ, ਬਹੁਤ ਵਧੀਆ ਠੰਡੀ ਸੀਲ। ਤੇ
ਬਾਈ ਪਿੱਛੇ ਰਹਿ ਮਾੜਾ ਬਿਆ, ਆਵਾਜ਼ ਪਾ ਲਈ। ਅੱਛਾ, ਕਿੰਨੇ ਦਿਨ ਪਏ ਇਹਦੇ ਬਾਈ?
ਇਹਦੇ ਵੀਰ ਜੀ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
10 ਤਰੀਕ ਨੂੰ।
ਹਾਂਜੀ।
ਕਿੰਨਾ ਕੁ ਦੁੱਧ ਦੇ ਦਿੰਦੀ ਆ ਬਾਈ ਇਹ?
ਇਹ ਵੀਰੇ ਪਹਿਲੇ ਸੂਏ ਨੇ 8 ਕਿਲੋ ਦਿੱਤਾ, ਹੁਣ ਤਾਂ 8 ਤੋਂ ਪਲੱਸ ਹੀ ਜਾਊਗੀ।
ਹਾਂ, ਠੀਕ ਹੈ। ਦੇਣੇ ਦੇ ਕਿੰਨੇ ਦੱਸਿਆ ਸੀ ਅਜੇ?
ਅੱਛਾ ਵੀਰੇ, ਇਹਦੇ ਦਿਨ ਹਜੇ 8-10 ਲੈ ਜੂਗੀ ਹੈ?
ਹਾਂਜੀ ਹਾਂਜੀ, ਹਫਤਾ ਲੈ ਜੀ।
ਸੀਲ ਆ ਚੋਣ ਚਾਣ ਨੂੰ ਭਰਾ?
ਬਿਲਕੁਲ ਐ ਵਧੀਆ ਠੰਡੀ ਸੀ।
ਠੀਕ ਆ ਬਾਈ, ਕਿੰਨੇ ਦੀ ਦੇ ਦਈਏ ਵੀਰੇ ਇਹ?
ਇਹ ਵੀਰੇ ਮੈਂ ਤਾਂ ਕਹਿਣਾ ਯਾਰ ਦੇ ਦਈਏ 30,000 ਦੀ।
ਮੇਰਾ ਮਨ ਐ ਨਾ ਘਰ ਅੱਡ ਹੋਣ ਵਾਲੀਆਂ ਗੱਲਾਂ ਯਾਰ।
ਹਾਂ, ਚੱਲ ਤੁਸੀਂ ਫਿਰ ਦੱਸ ਦਿਓ, ਤੁਸੀਂ ਦੱਸ ਦਿਓ।
ਰੋਕ ਲਾ ਦੀ ਬਾਈ ਨੇ, ਇੱਧਰ ਆ ਲੈਂਦੇ, ਪਿਊਸ ਕਰ ਲਾ। ਅੱਛਾ, ਮੇਰਾ ਮਨ ਕਿੰਨੇ ਦੀ? ਹਾਂ ਨਾ ਵੇਲਾ ਵੀ ਸਾਂਭਣੀ ਵੀ ਅਗਲੇ ਨੇ, ਪੱਠੇ ਵੀ ਪਾਉਣੇ ਆ 10 ਦਿਨਾਂ 'ਚ।
ਹਾਂ ਨਾ ਯਾਰ,
ਤੂੰ ਐ ਕਹਦੇ ਵੀ ਮੇਰਾ ਇੰਨੇ ਦਾ ਵੇਚਣ ਦਾ ਇਰਾਦਾ।
28 ਦੀ ਦੇ ਦਾਂ।
28 ਨਹੀਂ, 25 ਦੀ ਝਾਕ ਕਰਦਾ ਤੂੰ, ਵੱਟਿਆ ਜਾਵੇ ਹਨਾ ਹੈ।
ਚੱਲ ਜਾਣ ਦੇ ਯਾਰ,
ਹਾਂ, ਜਾਣ ਦੇ ਯਾਰ, ਕੁਛ ਨਹੀਂ ਹੁੰਦਾ ਯਾਰ, ਨਿਬੇੜ ਕੰਮ। ਲੈ ਵੀ ਮਿੱਤਰੋ, 25,000।
ਵੀ ਇਸ 100 ਰੁਪਈਆ ਛੋਟ ਹੀ ਹੋਣੀ ਹੈ।
200 ਕਰਦੀ, ਕੋਈ ਨਹੀਂ ਯਾਰ, ਜੇ 100 ਨਾਲ ਤਾਂ ਹੁਣ ਜਵਾਕ ਨਹੀਂ ਰੱਜਦਾ ਨਾ ਹੈ, ਤੂੰ ਵੀ ਸਿਆਣਾ।
ਚੱਲ 200 ਕਰ।
ਅੱਛਾ, ਮੈਨੂੰ ਨੰਬਰ ਦਈ ਕੇਰਾਂ ਦੇ ਬਾਈ।
ਨੰਬਰ ਜੱਸੂ ਆ ਨੰਬਰ ਦੇ ਯਾਰ, ਮੈਂ ਤਾਂ ਨੰਬਰ।
ਨੰਬਰ ਬਾਈ ਦਾ ਸਕਰੀਨ ਤੇ ਲਾ ਦਿਆਂ ਫਿਰ। ਲੈ ਵੀ ਮੈਂ ਦੱਸਦਾ ਤੁਹਾਨੂੰ, ਇੱਕੋ ਮਿੰਟ, ਮੇਰੇ ਕੋਲ ਉਹੀ ਨੰਬਰ ਆ ਨਾ ਜਿਹੜੇ ਤੇ ਫੋਨ ਲਾਇਆ ਜੀ?
ਹਾਂ, ਇੱਕ ਮਿੰਟ ਆ ਤੁਹਾਡੇ। ਹਾਂ ਹਾਂ, ਹੋ ਹੈ।
ਆਜੋ, ਮੈਂ ਨੰਬਰ ਲੈ, 9915022390, 9915022390।
ਹਾਂ, 390।
ਜੇ ਨਾ ਲੱਗੇ ਤਾਂ ਨਾ ਲੱਭੇ, ਇਹ ਫਿਰ ਗੱਲਬਾਤ ਤੁਸੀਂ ਬਾਈ ਨਾਲ ਕਰ ਲਿਆ ਜੀ ਵੀ ਕਿੱਥੇ ਕੋਈ ਬਾਈ ਬੈਠਾ। ਮੈਂ ਨੰਬਰ ਡਿਟੇਲ ਲੈਤੀ ਹੈ, ਗੱਲਬਾਤ ਵੀਡੀਓ 'ਚ ਕਹਿਤੀ ਆ। ਹੋਰ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ, ਧੰਨਵਾਦ।